ਲਓ ਜੀ ਦੋਸਤੋ, ਇਹ ਜਿਹੜੇ ਗਾਂਹ ਅੱਗੇ ਉਸਤਾਦੀ ਦੀ ਜਿਹੜੀ ਰਸਮ ਆ ਜੋ ਕਿ ਚੱਲਦੀ ਪਈ ਆ। ਸੋ ਇਸ ਤੋਂ ਬਾਅਦ ਜਿਹੜਾ ਵਾ ਆਪਣੇ ਜਿੰਨੇ ਉਸਤਾਦ ਸੇਵਾਨ ਹੋਏ ਆ ਜੀ, ਇਹਨਾਂ ਆਪਣੇ ਜਿਹੜੇ ਕਲੀਫੇ ਬਣਾਉਣੇ ਆ ਜੀ ਅੱਜ। ਸੋ ਨੈਕਸਟ ਟਾਈਮ ਜਿਹੜਾ ਆਪਾਂ ਸਭ ਤੋਂ ਪਹਿਲਾਂ ਆਪਣੇ ਉਸਤਾਦ ਨਿਸ਼ਾਨ ਧੌਲ ਜੀ। ਤੇ
ਸਾਡਾ ਕਵਰ ਕੈਨੇਡਾ ਵਾਲਿਆਂ ਨੂੰ ਸਨਮਾਨਿਤ ਕੀਤਾ।
ਲਓ ਜੀ, ਉਸਤਾਦ ਕੰਵਰ ਗੁਰਾਇਆ ਜੀ ਕੈਨੇਡਾ ਵਾਲੇ, ਉਹਨਾਂ ਨੂੰ ਜਿਹੜਾ ਵਾ ਤੇ ਇਹਨਾਂ ਨੂੰ ਜਿਹੜਾ ਵਾ ਮਾਨ ਸਨਮਾਨ ਕੀਤਾ ਗਿਆ ਜੀ।
ਉਸਤਾਦ ਜੀ ਹੁਣਾਂ ਦਾ ਸਨਮਾਨ ਹੈ, ਠੀਕ ਹੈ ਜੀ, ਕਾਲੇ ਵੀਰ ਜੀ ਦੇ ਹੱਥ ਭੇਜਿਆ ਜੇ, ਠੀਕ ਹੈ ਜੀ। ਉਸਤਾਦੀ ਦੀ ਪੱਗ ਇਹਨਾਂ ਕੋਲ ਪੱਗ ਹੈਗੀ ਉਹਨਾਂ ਦੀ। ਇਹਨਾਂ ਦੇ ਹੱਥ ਭੇਜਦੇ ਹੋਏ।
ਇਹਨਾਂ ਦੀ ਪੱਗ ਅੱਗੋਂ ਮੰਨੂ ਵੀਰ ਦੇ ਅੱਗੇ ਦੀ।
ਹਾਂ, ਠੀਕ ਹੈ ਜੀ, ਠੀਕ ਹੈ ਵੀਰ ਜੀ,
ਲਓ ਜੀ, ਮਾਨ ਸਨਮਾਨ ਕੀਤਾ ਗਿਆ ਜੀ।
ਸਨਮਾਨ ਕੀਤਾ ਗਿਆ ਤੇ ਕੰਵਰ ਉਸਤਾਦ ਜੀ ਹੁਣ ਸਾਡੇ ਕੈਨੇਡਾ ਤੋਂ, ਠੀਕ ਹੈ ਜੀ, ਉਹਨਾਂ ਦਾ ਮਾਨ ਸਨਮਾਨ ਵੀ ਕਾਲੇ ਉਸਤਾਦ ਜੀ ਦੇ ਜ਼ਰੀਏ ਜਿਹੜਾ ਉਹਨਾਂ ਨੂੰ ਪਹੁੰਚਾਇਆ ਜਾ ਰਿਹਾ।
ਕਾਲੇ ਵੀਰ ਜੀ
ਲਓ ਜੀ, ਆਪਣੇ ਉਸਤਾਦ ਨਿਸ਼ਾਨ ਧੌਲ ਜੀ, ਠੀਕ ਹੈ ਜੀ, ਇਹ ਆਪਣੇ ਠੀਕ ਹੈ ਅੱਜ ਖਲੀਫੇ ਕਰਨ ਲੱਗੇ ਨੇ, ਠੀਕ ਹੈ ਜੀ। ਤੇ
ਚਾਰ ਕਰਨੇ, ਚਾਰ
ਕਿੰਨੇ ਕਲੀਫੇ ਕਰਨ ਲੱਗੇ? ਚਾਰ ਵੀਰ ਜੀ ਮੇਰੇ ਕਲੀਫੇ ਜੀ।
ਚਾਰ ਕਲੀਫੇ ਹੋਣ ਲੱਗੇ। ਇੱਕ ਮਿੰਟ।
ਇਹ ਵੀਰ ਦਾ ਅੰਗਰੇਜ਼
ਲਓ ਜੀ,
ਹਾਂਜੀ,
ਅੰਗਰੇਜ਼ ਅੱਗੇ ਰਾਣਾ ਬੇਦੀ ਵਡਾਲੇ
ਲਓ ਜੀ, ਬੇਦੀ ਵੀਰ ਵਡਾਲੇ ਤੋਂ ਤੇ ਅੰਗਰੇਜ਼ ਵੀਰ ਵਡਾਲੇ ਤੋਂ ਇਹਨਾਂ ਦਾ।
ਵਡਾਲੇ ਤੋਂ ਇਹ ਅਵਤਾਰ ਰਾਏ ਸਾਂਸੀ ਤੋਂ ਜੀ, ਇੱਥੋਂ ਦਾ ਹੀ ਆ ਮੁੰਡਾ।
ਅਵਤਾਰ ਰਾਜੇ ਸਾਂਸੀ ਤੋਂ, ਇੱਥੋਂ ਦੇ ਹੀ ਹੈ ਜੀ ਆਪਣਾ ਵੀਰ ਜੀ।
ਤੇ ਗੁਰਜੰਟ ਬੁੱਲੀ ਲੁਹਾਰਕੇ ਤੋਂ ਜੀ।
ਲਓ ਜੀ, ਆਪਣੇ ਗੁਰਜੰਟ ਵੀਰ ਜੀ
ਆ ਵੀਰ ਕੋਈ ਖਲੀਫਾ
ਨਹੀਂ ਨਹੀਂ,
ਲੋਹਾਰਕੇ ਤੋਂ। ਹਾਂਜੀ,
ਉਹ ਤੂੰ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਵੀਰ ਜੀ, ਸਾਨੂੰ ਵੀ। ਹਾਂਜੀ ਨਿਸ਼ਾਨ ਵੀਰ ਜੀ।
ਚਾਰ ਜਣੇ ਖਲੀਫੇ ਕਰਦੇ ਪਏ ਤੁਸੀਂ ਅੱਜ।
ਨਿਸ਼ਾਨ ਧੌਲ ਜੀ ਦਾ ਮਾਨ ਸਨਮਾਨ ਕਰਦੇ ਪਏ।
ਉਧਰ ਵੀਰ ਜੀ ਦਾ ਨਾਮ ਦੱਸਿਓ, ਇੱਧਰ ਵੀਰ ਜੀ ਦਾ ਨਾਮ ਦੱਸਿਓ। ਅਵਤਾਰ, ਅਵਤਾਰ ਵੀਰ, ਠੀਕ ਹੈ ਜੀ। ਇਹ ਬੁੱਲੀ, ਬੁੱਲੀ ਵੀਰ, ਬੇਦੀ ਵੀਰ, ਇਧਰ ਅੰਗਰੇਜ਼ ਵੀਰ, ਠੀਕ ਹੈ ਜੀ।
ਲਓ ਜੀ, ਅਵਤਾਰ ਵੀਰ, ਬੁੱਲੀ ਵੀਰ, ਠੀਕ ਹੈ ਜੀ, ਬੇਦੀ ਵੀਰ ਤੇ ਨਾਲ ਸੂਰਜ ਵੀਰ ਅੰਗਰੇਜ਼, ਜਿਹੜੇ ਕਿ ਮੈਂ ਕੀ ਆਪਣੇ ਰਡਾਲੇ ਤੋਂ ਜੀ।
ਚਾਰ ਵੀਰ,
ਤੇ ਉਸਤਾਦ ਜੀ ਨਾਲ, ਵੱਡੇ ਉਸਤਾਦ ਜੀ ਨਾਲ ਵੀ ਮਾਨ ਸਨਮਾਨ ਕਰਨ ਲੱਗੇ ਆ ਜੀ ਆਪਣੇ, ਠੀਕ ਹੈ ਜੀ।
ਲੋ ਜੀ,
ਸੀਨੀਅਰਸ ਦਾ ਮਾਨ ਸਨਮਾਨ।
ਲੋ ਜੀ, ਕਰੋ ਜੀ ਵੀਰ ਜੀ,
ਉਹ ਰੱਖੋ ਭਾਈ, ਤੋਲੀਏ ਰੱਖੋ। ਬਹਿ ਜਾਓ, ਥੋੜੇ ਜਿਹੇ ਬਣਾਓ।
ਬਹਿ ਬਹਿ ਬਹਿ।
ਲੋ ਜੀ,
ਲਓ ਜੀ, ਉਸਤਾਦ ਨਿਸ਼ਾਨ ਧੌਲ ਜੀ ਇਹ ਜਿਹੜੇ ਆ ਮਤਲਬ ਕੀ ਖਲੀਫੇ ਕਰਨ ਲੱਗੇ ਆ, ਠੀਕ ਹੈ ਜੀ, ਅੱਜ ਚਾਰ ਖਲੀਫੇ ਜਿਵੇਂ।
ਉਸਤਾਦ ਜੀ ਹੁਣੀ।
ਮੌਜੂਦਗੀ ਦੇ ਵਿੱਚ ਇਹ ਖਲੀਫਾ ਕੀਤਾ ਗਿਆ ਜੀ ਵੀਰ ਜੀ ਨਾਲ ਨੂੰ।
ਹਾਂ, ਠੀਕ ਹੈ ਜੀ, ਵੀਰ ਜੀ ਹੁਣਾਂ ਨੂੰ।
ਅੱਗੋਂ ਇੱਧਰ ਜੀ।
ਅੱਗੋਂ ਸੈਕਿੰਡ, ਠੀਕ ਹੈ ਜੀ। ਆ ਲੋ ਜੀ, ਮਾਨ ਸਨਮਾਨ ਕਰਦੇ ਹੋਏ ਨਿਸ਼ਾਨ ਵੀਰ ਜੀ ਹੁਣਾਂ ਦਾ, ਠੀਕ ਹੈ ਜੀ।
ਵੀਰ ਜੀ ਬਾਅਦ ਚ ਇੱਕ ਮਿੰਟ ਰੁਕ ਜਾਓ, ਪਹਿਲਾਂ ਆਹ ਰਸਮ ਕਰ ਲੈਣ ਤੋਂ ਰਹਿ ਜਾਣੀ ਵੀਰ ਜੀ। ਲੋ ਜੀ, ਆਹ ਦੂਸਰਾ ਖਲੀਫਾ ਨਿਸ਼ਾਨ ਵੀਰ ਜੀ ਨਾਲ ਕੀਤਾ ਵਾ।
ਆ ਦੂਸਰਾ ਖਲੀਫਾ ਕਰਦੇ ਹੋਏ ਵੀਰ ਜੀ ਹੁਣੀ, ਠੀਕ ਹੈ ਜੀ।
ਅੱਗੋਂ ਜੀ ਇਹ ਜੀ ਤੀਸਰਾ ਖਲੀਫਾ
ਲਓ ਜੀ, ਬੇਦੀ ਵੀਰ, ਬੇਦੀ ਵੀਰ, ਠੀਕ ਹੈ ਜੀ, ਪਿੰਡ ਵਡਾਲੇ ਤੋਂ ਇਹਨਾਂ ਨੂੰ ਖਲੀਫੇ ਜੀ।
ਤੀਸਰਾ ਖਲੀਫਾ ਕਰਦੇ ਹੋਏ, ਠੀਕ ਹੈ ਜੀ।
ਭਾਈ ਅੱਗੇ ਉਹ ਪਾ ਕੇ ਨਹੀਂ ਰੱਖਣੀ ਸਾਜੀ, ਨਹੀਂ
ਤੋਲੀਆ ਦੋ ਜੀ।
ਰੂਲ ਹੈ, ਰੂਲ ਹੈ, ਰੂਲ ਥੋੜੀ ਤੋੜਦੇ ਸਾਜੀ।
ਆ ਲੋ ਜੀ,
ਅੱਜ ਦੀ ਆ ਚੌਥਾ ਖਲੀਫਾ ਨਿਸ਼ਾਨ ਸਾਹਿਬ ਜੀ ਹੁਣ ਜਿਹੜੇ ਕਰਨ ਜਾ ਰਹੇ ਆ।
ਇਹ ਚੌਥਾ ਖਲੀਫਾ ਉਸਤਾਦ ਜੀ ਹੁਣਾਂ ਦਾ ਧੋਲਾ ਤੋਂ, ਠੀਕ ਹੈ ਜੀ।
ਜਿਹਦੇ ਵਿੱਚ ਖਲੀਫੇ ਕੀਤੇ ਗਏ
ਚਾਰ ਖਲੀਫੇ ਕੀਤੇ ਜੇ ਜੀ।
ਇਜਾਜ਼ਤ ਉਸਤਾਦ ਜੀ।
ਲਓ ਜੀ, ਸਾਰੇ ਭਰਾਵਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਬਹੁਤ ਬਹੁਤ ਮੁਬਾਰਕਾਂ ਜੀ।
ਨਿਸ਼ਾਨ ਸਾਹਿਬ ਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਜੀ। ਕਰਾਓ ਮੂੰਹ ਮਿੱਠਾ ਜੀ, ਥੱਲੇ ਬਹਿ ਕੇ ਕਰਾਓ, ਥੱਲੇ ਬਹਿ ਕੇ। ਪਤਾ ਕੀ ਸਨੈਪ ਨਹੀਂ ਆਉਣੀ ਸਹੀ। ਬਹਿ ਜਾਓ ਥੱਲੇ ਆਰਾਮ ਨਾਲ, ਐ ਤਰੀਕੇ ਨਾਲ, ਕਾਹਲੀ ਥੋੜੀ ਜੀ। ਸਾਹਮਣੇ ਇੱਧਰ ਨਿਸ਼ਾਨ ਵੀਰ ਜੀ। ਲਓ ਜੀ, ਮੂੰਹ ਮਿੱਠਾ ਕਰਾਇਆ ਜਾ ਰਿਹਾ ਜੀ। ਠੀਕ ਹੈ ਜੀ।
ਇੱਧਰ ਬੇਦੀ ਵੀਰ ਦਾ ਵੀ ਕਰਾ ਨਾਲ।
ਉਧਰ ਵੀ ਜੀ। ਠੀਕ ਹੈ ਜੀ।
ਅੰਗਰੇਜ਼ ਵੀਰ ਦਾ ਵੀ ਕਰਾ। ਲਓ ਜੀ, ਮੁਬਾਰਕਾਂ ਹੋ ਗਈਆਂ ਬਹੁਤ ਬਹੁਤ।
ਨਿਸ਼ਾਨ ਸਾਹਿਬ ਜੀ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਕਾਲੇ ਸਾਹਿਬ ਜੀ, ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ। ਤੁਹਾਡੀ ਸਾਰੀ ਪਾਰਟੀ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਨਿਸ਼ਾਨ ਵੀਰ ਜੀ ਹੋਣਾਂ ਨੇ ਚਾਰ ਖਲੀਫੇ ਕੀਤੇ ਆ ਜੀ। ਠੀਕ ਹੈ ਜੀ, ਪਾਰਟੀ 'ਚ ਵਾਧਾ ਹੋਇਆ ਜੀ ਅੱਜ। ਹਾਂਜੀ, ਲਿਆਓ ਜੀ ਅੱਗੋਂ।
ਲਓ ਜੀ, ਇਟਲੀ ਤੋਂ ਵੀਰ ਜੀ।
ਇਟਲੀ ਤੋਂ ਜੁੜਿਆ ਜੇ ਵੀਰ।
ਕੀ ਨਾਮ ਜੀ ਇਹਨਾਂ ਦਾ?
ਕੀ ਨਾਮ ਵੀਰ ਜੀ ਇਹਨਾਂ ਦਾ? ਨਾਮ ਦੱਸ ਦਿਓ ਜੀ।
ਸਰਵਨ ਸਿੰਘ।
ਸਰਵਨ ਸਿੰਘ ਜੀ ਅਦਲੀਵਾਲ ਤੋਂ। ਇਹ ਇਸ ਟਾਈਮ ਇਟਲੀ ਮੌਜੂਦ ਨੇ, ਉੱਥੋਂ ਜਿਹੜਾ ਵੀਡੀਓ ਕਾਲ ਤੇ
ਲਾਈਵ ਜੁੜੇ ਆ ਜੀ।
ਤੇ ਆਪਣੇ
ਇਹਨਾਂ ਦੇ ਫਾਦਰ ਸਾਹਿਬ ਆਏ ਆ ਜੀ।
ਸ਼ਾਗਿਰਦ ਵੀ ਤੁਹਾਡੇ ਨੇ।
ਲਓ ਜੀ।
ਲਓ ਜੀ, ਆਪਣੇ ਉਸਤਾਦ ਸਾਬੀ ਉਸਤਾਦ ਜੀ ਪਿੰਡ ਧੌਲ ਤੋਂ, ਇਹਨਾਂ ਦੇ ਜਿਹੜੇ ਖਲੀਫੇ ਹੋਣ ਲੱਗੇ ਨੇ। ਠੀਕ ਹੈ ਜੀ। ਤੇ ਉਹਨਾਂ ਦੇ ਮਤਲਬ ਕੀ ਆਏ ਨੇ ਨਾਲ ਫਾਦਰ ਸਾਹਿਬ ਜਿਹੜੇ ਆ, ਉਹ ਮਾਨ ਸਨਮਾਨ ਕਰਦੇ ਹੋਏ ਉਸਤਾਦ ਜੀ ਆਪਣੇ ਦਾ।
ਜਿਹੜੇ ਵੀਰ ਜੀ ਹੁਣੀ ਆ, ਇਹਨਾਂ ਦੇ ਫਾਦਰ ਸਾਹਿਬ ਆਏ ਆ। ਆਨਲਾਈਨ ਜਿਹੜੀ ਆ, ਇਹ ਵੀਰ ਜੀ ਹੋਣਾਂ ਨੂੰ ਖਲੀਫਾ ਕੀਤਾ ਗਿਆ ਜੀ, ਸਾਰੇ ਸੀਨੀਅਰਸ ਦੀ ਮੌਜੂਦਗੀ ਦੇ ਵਿੱਚ। ਕਾਲੇ ਸਾਹਿਬ ਜੀ, ਮਨਜ਼ੂਰੀ ਤੁਹਾਡੀ ਵੀ ਨਾ? ਬਿਲਕੁਲ ਜੀ। ਸਭ ਦੀ ਹਾਜ਼ਰੀ ਦੇ ਵਿੱਚ। ਆ ਜੀ JDS king 02, ਇਹਨਾਂ ਦੀ ਵੀ ਕਵਰਿੰਗ ਆ, ਆਪਣੇ ਰਣਵੀਰ ਭਾਜੀ ਹੁਣੀ, ਇਹਨਾਂ ਦੀ ਵੀ ਕਵਰਿੰਗ ਆ। ਠੀਕ ਹੈ ਜੀ, ਤੇ ਵਿਦ ਪ੍ਰੂਫ ਆਨਲਾਈਨ ਜੁੜੇ ਹੋਏ ਆ। ਠੀਕ ਹੈ ਜੀ, ਸਾਰੇ ਮੇਰੇ ਵੀਰ ਵੇਖ ਸਕਦੇ ਆ, ਕੱਲ ਨੂੰ ਕੋਈ ਮੇਰਾ ਵੀਰ ਆਬਜੈਕਸ਼ਨ ਨਾ ਕਰੇ, ਸਾਰੇ ਸੀਨੀਅਰਸ ਦੀ ਹਾਜ਼ਰੀ ਦੇ ਵਿੱਚ। ਠੀਕ ਹੈ ਜੀ, ਤੇ ਆਪਾਂ ਵੀ ਤੁਹਾਨੂੰ ਵਿਖਾ ਦਈਏ ਜੀ, ਆ ਵੇਖ ਲਓ। ਆ ਜੀ ਆਪਣੇ ਜਸਦੀਪ ਭਾਜੀ ਹੁਣੀ, ਰਣਵੀਰ ਭਾਜੀ ਹੁਣੀ।
ਠੀਕ ਹੈ ਵੀਰ ਜੀ, ਜਿੱਦਾਂ ਕਿ
ਲਓ ਜੀ, ਜਿਹੜੀ ਆ
ਉਸਤਾਦ ਜੀ ਨਾਲ ਇੱਕ ਹੋਰ ਖਲੀਫਾ ਕੀਤਾ ਜਾ ਰਿਹਾ ਜੀ, ਲਾਲੀ ਵੀਰ ਜੀ ਆ
ਇੱਕ ਪਹਿਲਾਂ ਉਸਤਾਦ ਜੀ ਨਾਲ ਜਿਵੇਂ ਕਿ ਕੀਤਾ ਖਲੀਫਾ ਉਸਤਾਦ ਸਾਬਾ ਧੌਲ ਜੀ।
ਸਭ ਦੀ ਮੌਜੂਦਗੀ ਦੇ ਵਿੱਚ।
ਤੀਜਾ ਖਲੀਫਾ ਲਾਲੀ ਵੀਰ ਕੀਤਾ ਜੇ, ਲਾਲੀ ਵੀਰ ਵੀ ਰਾਮਪੁਰੇ ਤੋਂ ਜੀ।
ਇੱਧਰ ਸਨੈਪ ਜੀ।
ਠੀਕ ਹੈ ਜੀ।
ਆ ਖੜਕੂ ਵੀਰ ਜੀ ਰਾਮਪੁਰੇ ਤੋਂ ਨਾਲ।
ਵਾਧਾ ਹੋਏਗਾ ਜੀ।
ਉਸਤਾਦ ਜੀ ਸਾਹਮਣੇ।
ਠੀਕ ਹੈ ਜੀ, ਵਾਧਾ ਹੋਇਆ ਵੀ ਹੈ ਤੇ ਵਾਧਾ ਹੋਵੇਗਾ ਵੀ। ਠੀਕ ਹੈ ਜੀ। ਹਾਂਜੀ, ਬਬਲੂ ਉਸਤਾਦ ਜੀ।
ਤਿੰਨ ਖਲੀਫੇ ਜਿਹੜੇ ਆ ਉਹ
ਤੇ ਆ ਬਬਲੂ ਉਸਤਾਦ ਜੀ ਹੋਣਾਂ ਨੇ ਇਹ ਖਲੀਫਾ ਇਸਲਾਮਾਬਾਦ ਤੋਂ।
ਕਿਹੜੀ ਜਗ੍ਹਾ ਤੋਂ? ਵਿਜੇ ਵੀਰ ਇਸਲਾਮਾਬਾਦ
ਬਬਲੂ ਉਸਤਾਦ ਜੀ ਹੁਣੀ ਇਸਲਾਮਾਬਾਦ ਤੋਂ ਵਿਜੇ ਵੀਰ ਜੀ ਹੋਣਾਂ ਨੂੰ ਖਲੀਫਾ ਕਰ ਰਹੇ ਆ ਜੀ।
ਬਬਲੂ ਉਸਤਾਦ ਜੀ ਹੋਣਾਂ ਨੇ ਸਾਰੇ ਉਸਤਾਦ ਸਾਹਿਬਾਨਾਂ ਦੀ ਮੌਜੂਦਗੀ ਦੇ ਵਿੱਚ, ਸੀਨੀਅਰ ਉਸਤਾਦ ਸਾਹਿਬਾਨਾਂ ਦੀ।
ਆਪਣੇ ਉਸਤਾਦ ਪਿੰਡ ਧੌਲ ਤੋਂ ਸਾਬਾ ਉਸਤਾਦ ਜੀ, ਇਹਨਾਂ ਦਾ ਮਾਨ ਸਨਮਾਨ ਕਰਦੇ ਹੋਏ, ਆਪਣੇ ਨਾਲ ਮੂੰਹ ਮਿੱਠਾ ਕਰਾਉਂਦੇ ਹੋਏ।
ਇਹ ਜੀ
ਮਿੱਠਾ ਕਰਾਉਂਦੇ ਹੋਏ, ਠੀਕ ਹੈ ਜੀ।
ਠੀਕ ਹੈ ਜੀ, ਠੀਕ ਹੈ।
ਖਲੀਫਿਆਂ ਦਾ।
ਉਸਤਾਦ ਜੀ ਨਾਲ ਵੀ ਕਰਾਓ ਸਾਹਮਣੇ ਜੀ ਇੱਧਰ।
ਸਾਬੀ ਉਸਤਾਦ ਜੀ, ਉਧਰ ਵੀ ਵੀਰ ਦਾ ਕਰਾਓ ਮੂੰਹ ਮਿੱਠਾ ਜੀ। ਮੂੰਹ ਮਿੱਠਾ ਕਰਾਓ ਵੀਰ ਦਾ ਜੀ।
ਉਹ ਥੱਲੇ ਬਹਿ ਲਓ ਵੀਰ ਜੀ, ਥੱਲੇ ਯਾਰ, ਮਜ਼ੇ ਨਾਲ ਤਰੀਕੇ ਨਾਲ, ਕਾਹਲੀ ਕੋਈ ਨਹੀਂ।
ਬਹਿ ਜਾਓ, ਬਹਿ ਜਾਓ। ਠੀਕ ਹੈ ਜੀ।
ਲਓ ਜੀ।
ਜੀ। ਵੀਰ ਜੀ ਹੁਣਾਂ ਦਾ ਮੂੰਹ ਮਿੱਠਾ ਕਰਾਉਂਦੇ ਹੋਏ।
ਸਾਹਮਣੇ ਸਭ ਭਾਈ। ਠੀਕ ਹੈ ਜੀ।
ਲਓ ਜੀ, ਹੁਣ ਉਸਤਾਦ ਜੀ ਹੁਣਾਂ ਦਾ ਮਾਨ ਸਨਮਾਨ ਕਰਨ ਲੱਗੇ ਆ ਜੀ।
ਕਰੋ ਜੀ ਮਾਨ ਸਨਮਾਨ ਜੀ ਸਾਬੀ ਉਸਤਾਦ ਜੀ ਠੀਕ ਹੈ ਜੀ।
ਲਓ ਜੀ। ਨੋਟਾਂ ਦੇ।
ਆ ਜਿਹੜੇ ਆਪਣੇ ਇਟਲੀ ਤੋਂ ਜੁੜੇ ਆ ਵੀਰ ਜੀ, ਇਹਨਾਂ ਦਾ ਵੀ ਮੂੰਹ ਮਿੱਠਾ ਕਰਵਾਤਾ ਜੀ। ਠੀਕ ਹੈ ਜੀ, ਉਹਨਾਂ ਦੇ ਫਾਦਰ ਸਾਹਿਬ ਮੌਜੂਦ ਆ।
ਠੀਕ ਹੈ ਜੀ।
ਕਰੋ ਜੀ, ਲਓ ਜੀ ਮਾਨ ਸਨਮਾਨ ਉਸਤਾਦ ਜੀ ਹੁਣਾਂ ਦਾ, ਤਾੜੀਆਂ ਜੀ।
ਕਰਦੇ ਹੋਏ
ਠੀਕ ਹੈ ਜੀ।
ਬਬਲੂ ਉਸਤਾਦ ਜੀ, ਕਰਾਓ ਵੀਰ ਜੀ ਹੁਣਾਂ ਦਾ ਮੂੰਹ ਮਿੱਠਾ ਤੁਸੀਂ।
ਬਸ ਤੁਹਾਡੀ ਉਹਨੂੰ ਆਪਣੇ ਭਰਾ ਨੂੰ
ਰਾਹੁਲ ਵੀਰ ਨੂੰ ਖਲੀਫਾ ਕੀਤਾ ਜੀ।
ਓਕੇ, ਕਰ ਲਓ ਤੁਸੀਂ ਵੀ, ਕਰ ਲਈ। ਹਾਂਜੀ ਸਾਰੀ। ਇੱਕ ਮਿੰਟ ਵੱਡੇ ਭਾਈ ਬਣ ਜਾਓ। ਇਹ ਜੀ ਆਪਣੇ ਖੜਕੂ ਵੀਰ ਜੀ ਹੁਣੀ ਆ, ਇਹਨਾਂ ਨੂੰ ਜਿਹੜਾ ਵਾ ਸਾਬੀ ਉਸਤਾਦ ਜੀ ਨਾਲ ਵੱਲੋਂ ਖਲੀਫਾ ਕੀਤਾ ਗਿਆ ਜੀ। ਸਭ ਦੀ ਮੌਜੂਦਗੀ ਦੇ ਵਿੱਚ ਕਾਲੇ ਉਸਤਾਦ ਜੀ ਹੁਣੀ, ਨਿਸ਼ਾਨ ਉਸਤਾਦ ਜੀ ਹੁਣੀ, ਠੀਕ ਹੈ ਜੀ, ਬਬਲੂ ਉਸਤਾਦ ਜੀ ਹੁਣੀ।
ਬਬਲੂ ਜੀ, ਠੀਕ ਹੈ ਜੀ। ਇਹਨਾਂ ਜਿਹੜੇ ਆ ਦੋ ਖਲੀਫੇ ਕੀਤੇ ਜੀ।
ਸਨੈਪ ਸਾਹਮਣੇ। ਉਹ ਨਿਸ਼ਾਨ ਵੀਰ ਜੀ, ਇੱਕ ਮਿੰਟ, ਆਰਾਮ ਨਾਲ, ਆਰਾਮ ਨਾਲ, ਕਾਹਲੀ ਨਾ ਪਾਓ, ਆਰਾਮ ਨਾਲ, ਇੱਕ ਮਿੰਟ ਯਾਰ। ਸਾਹਮਣੇ ਵੀਰ ਜੀ।
ਨਾਮ
ਇਹ ਆਪਣਾ ਇਸਲਾਮਾਬਾਦ ਤੋਂ ਹੀ ਨਾ, ਲਾਲੀ ਵੀ ਇਸਲਾਮਾਬਾਦ ਤੋਂ
ਵਿਜੇ ਵੀਰ ਤੇ ਰਾਹੁਲ ਵੀਰ।
ਇਸਲਾਮਾਬਾਦ ਤੋਂ ਆ ਜੀ ਵਿਜੇ ਵੀਰ ਜੀ ਤੇ ਰਾਹੁਲ ਵੀਰ ਜੀ ਹੁਣੀ। ਠੀਕ ਹੈ ਜੀ, ਖਲੀਫੇ ਦੀ ਰਸਮ ਜਿਹੜੀ ਆ ਕੀਤੀ ਗਈ ਆ ਕਾਲੇ ਉਸਤਾਦ ਜੀ ਹੁਣੀ। ਇਹ ਜੀ ਬਲਵਿੰਦਰ ਉਸਤਾਦ ਜੀ ਹੁਣੀ, ਇਹਨਾਂ ਦਾ ਮਾਸੀ ਦਾ ਮੁੰਡਾ ਵਾ ਜੀ। ਠੀਕ ਹੈ ਜੀ, ਇਹ ਨਾਜੀ ਵੀਰ ਜੀ ਹੁਣੀ ਆ।
ਖਾਨਕੋਟ ਤੋਂ।
ਨਾਜੀ ਵੀਰ ਜੀ ਹੁਣੀ ਦਾਲਮ ਤੋਂ। ਲੋ ਜੀ, ਦਾਲਮ ਤੋਂ ਆ ਨਾਜੀ ਵੀਰ ਜੀ ਹੁਣੀ। ਠੀਕ ਹੈ ਜੀ, ਤੇ ਇੱਧਰ ਜਿਹੜੇ ਆ ਆਪਣੇ
ਵੀਰ ਜੀ ਹੁਣੀ, ਰਾਜੂ ਉਸਤਾਦ ਜੀ ਹੁਣੀ।
ਇਹ ਗੋਰੇ ਵੀਰ ਜੀ ਹੁਣੀ ਆ ਖਾਨਕੋਟ ਤੋਂ। ਠੀਕ ਹੈ ਜੀ, ਤੇ ਇਹਨਾਂ ਨੂੰ ਜਿਹੜਾ ਕੀਤਾ ਜਾਏਗਾ ਜੀ।
ਖਲੀਫਾ ਕਰਨਗੇ ਜੀ। ਠੀਕ ਹੈ ਜੀ। ਕਿਹੜੀ ਜਗ੍ਹਾ ਤੋਂ ਵੀਰ, ਕੀ ਨਾਂ ਜੀ ਇਹਨਾਂ ਦਾ? ਗੋਰਾ ਖਾਨਕੋਟ। ਗੋਰਾ ਖਾਨਕੋਟ।
ਲਓ ਜੀ, ਗੋਰਾ ਖਾਨਕੋਟ ਤੇ ਨਾਲ ਨਾਜੀ ਵੀਰ ਜੀ ਹੁਣਾਂ ਨੂੰ ਇਹਨਾਂ ਜਿਹੜਾ ਵਾ ਦੋ ਖਲੀਫੇ ਕੀਤੇ ਆ ਤੇ ਨਾਲ ਆਪਣੇ ਛੋਟੇ ਉਸਤਾਦ ਜੀ ਹੁਣੀ।
ਸਾਹਮਣੇ ਵੀਰ ਜੀ, ਸਾਹਮਣੇ ਮੇਰੇ
ਠੀਕ ਹੈ ਜੀ।
ਇੱਕ ਵੀਰ ਜੀ ਸਾਹਮਣੇ ਦੇਖੋ। ਠੀਕ ਹੈ ਜੀ।
ਕਰਾਓ ਉਸਤਾਦ ਜੀ, ਇੱਧਰ ਵੀ, ਇੱਧਰ ਵੀ।
ਇੱਧਰ ਵੀ ਕਰਾਓ ਜੀ। ਹਾਂਜੀ।
ਸਾਹਮਣੇ ਜੀ, ਛੋਟੇ ਪੁੱਤ, ਉਹ ਡਾਰਲਿੰਗ ਸਾਹਮਣੇ ਇੱਧਰ। ਇਹ ਠੀਕ ਹੈ ਜੀ। ਲਓ ਜੀ ਪਿੱਛੇ।
ਲਓ ਜੀ, ਨੋਟਾਂ ਦੇ ਹਾਰ ਨਾਲ ਜਿਹੜਾ ਮਾਨ ਸਨਮਾਨ ਕੀਤਾ ਗਿਆ ਜੀ।
ਮਹਾਰਾਜ, ਮਹਾਰਾਜ।